ਦੇਖੋ ਜੀ, ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦਾ ਸਭ ਤੋਂ ਵੱਡੀ ਦੋਖੀ ਬਣੀ ਹੋਈ ਹੈ ਪੰਜਾਬ ਦੀ। ਉਹਨਾਂ ਦਾ ਫਰਜ਼ ਹੁੰਦਾ ਹੈ ਵੀ ਪੰਜਾਬ ਦੇ ਵਿੱਚ ਜਿਹੜੀ ਇਹ ਰੈੱਡ ਕੈਟਾਗਰੀ ਦੀ ਫੈਕਟਰੀਆਂ ਲੱਗ ਰਹੀਆਂ, ਉਹ ਪਾਣੀ ਪਹਿਲਾਂ ਹੀ ਇੰਨਾ ਗੰਦਾ ਹੋਇਆ ਸਾਡਾ, ਕੈਂਸਰ ਦੂਸ਼ਿਤ ਪਾਣੀ ਹੋਇਆ ਹੋਇਆ ਹੈ। ਤੁਸੀਂ ਇਹੋ ਜਿਹੀ ਫੈਕਟਰੀਆਂ ਲਿਆ ਕੇ ਇੱਥੇ ਲਾ ਰਹੇ ਹੋ ਬਾਈ ਜੀ। ਜਿਹੜੀ ਸ੍ਰੀ ਚਮਕੌਰ ਸਾਹਿਬ ਪੇਪਰ ਮਿਲ ਲੱਗਣ ਜਾ ਰਹੀ ਹੈ, ਸੈਂਟਰ ਗਵਰਨਮੈਂਟ ਦਾ ਰੂਲ ਆ ਵੀ 500 ਮੀਟਰ 'ਤੇ ਕੋਈ ਨਹਿਰ ਨਹੀਂ ਹੋਣੀ ਚਾਹੀਦੀ, ਕੋਈ ਸੂਆ ਨਹੀਂ ਹੋਣਾ ਚਾਹੀਦਾ, ਸੇਮ ਵਾਲੀ ਜਗ੍ਹਾ ਨਹੀਂ ਹੋਣੀ ਚਾਹੀਦੀ, ਕੋਈ ਜੰਗਲ ਨਹੀਂ ਹੋਣਾ ਚਾਹੀਦਾ, ਕੋਈ ਇਤਿਹਾਸਕ ਗੁਰਦੁਆਰਾ ਨਹੀਂ ਹੋਣਾ ਚਾਹੀਦਾ, ਕੋਈ ਆਪਣੇ ਸਕੂਲ ਨਹੀਂ ਹੋਣਾ ਚਾਹੀਦਾ। ਬਾਈ ਜੀ, ਸ਼੍ਰੀ ਚਮਕੌਰ ਸਾਹਿਬ ਜਿੱਥੇ ਉਹ ਫੈਕਟਰੀ ਲੱਗਣ ਜਾ ਰਹੀ ਹੈ,
ਚਮਕੌਰ ਸਾਹਿਬ ਤੇ ਵਸੇ ਨਦੀ ਦੇ ਕੰਢੇ ਤੇ ਆ।
300 ਮੀਟਰ ਤੇ ਜੀ ਨਹਿਰ ਹੈ, ਸਰਹੰਦ ਨਹਿਰ, ਜਿਹਨੇ ਪੰਜਾਬ ਦੇ ਤਿੰਨ ਜ਼ਿਲ੍ਹੇ ਪਾਣੀ ਪੀਂਦੇ ਆ ਜੀ। 5 ਮੀਟਰ ਤੇ ਬੁੱਢਾ ਨਾਲਾ ਹੈ ਜੀ, 5 ਮੀਟਰ ਤੇ। 300 ਮੀਟਰ ਤੇ ਗੁਰਦੁਆਰਾ ਜੰਡ ਸਾਹਿਬ ਹੈ, 300 ਮੀਟਰ ਤੇ ਗੁਰਦੁਆਰਾ ਇਮਲੀ ਸਾਹਿਬ ਹੈ, 500 ਮੀਟਰ ਤੇ ਇੱਕ ਸਕੂਲ ਹੈ, 200 ਮੀਟਰ ਤੇ ਜੰਗਲ ਹੈ। ਬਾਈ ਜੀ, ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਕਿੱਥੇ ਹੈ ਜੀ? ਉਹ ਦੇਖ ਹੀ ਨਹੀਂ ਰਿਹਾ। ਜਦੋਂ ਸਾਡੇ ਵਰਗਾ ਕੋਈ ਬੋਲਣ ਲੱਗ ਜਾਂਦਾ, ਸਾਨੂੰ ਫਿਰ ਪਾਰਟੀ ਨਾਲ ਜੋੜ ਦਿੰਦੇ ਆ ਵੀ ਇਹ ਫਲਾਣੇ ਜੀ, ਇਹ ਧਮਕਾਣੇ ਆ ਜੀ। ਸਾਡਾ ਮਕਸਦ, ਸਾਡੀ ਪੰਜਾਬ ਦੀ ਧਰਤੀ ਇਕੱਲੀ ਰੈੱਡ ਕੈਟਾਗਰੀ ਰਹਿ ਗਈ ਜੀ। ਜਿਹੜੇ ਆਪਣੇ ਇੱਥੇ ਕਿਸਾਨ ਜਥੇਬੰਦੀਆਂ ਪਹੁੰਚੇ, ਮੈਂ ਉਹਨੂੰ ਅਪੀਲ ਕਰਦਾ, ਜਿਹੜਾ ਆਪਾਂ ਦਿੱਲੀ ਧਰਨਾ ਲਾਇਆ ਸੀ ਨਾ, ਆਪਾਂ ਉੱਥੋਂ ਆ ਗਏ ਵੀ ਆਪਾਂ ਜਿੱਤ ਕੇ ਆ ਗਏ। ਮੇਰੇ ਹਿਸਾਬ ਨਾਲ ਮੇਰੀ ਇਹ ਸੋਚਣੀ, ਆਪਾਂ ਜਿੱਤ ਕੇ ਨਹੀਂ ਆਏ ਜੀ। ਉਹਨਾਂ ਨੇ ਪਹਿਲਾਂ ਸਿੱਧੀ ਉਂਗਲੀ ਕੀਤੀ ਸੀ, ਹੁਣ ਉਂਗਲੀ ਉਹਨੇ ਟੇਢੀ ਕਰ ਲਈ।